ਮੁਹਾਲੀ ਨੇੜਲੇ ਪਿੰਡ ਸਿਆਲਵਾ ਵਿੱਚ ਬਣੀ ਹੋਈ ਕੋਆਪਰੇਟਿਵ ਬੈਂਕ ਦੇ ਮੈਨੇਜਰ ਜਸਵੀਰ ਸਿੰਘ ਨੇ ਲੋਕਾਂ ਨਾਲ ਸਾਢੇ ਤਿੰਨ ਕਰੋੜ ਰੁਪਏ ਦੀ ਠੱਗੀ ਮਾਰ ਲਈ ਹੈ। ਹੁਣ ਬੈਂਕ ਮੈਨੇਜਰ ਫਰਾਰ ਹੈ ਅਤੇ ਬੈਂਕ ਨੇ ਉਸ ਨੂੰ ਮੁਅੱਤਲ ਕਰ ਦਿੱਤਾ ਹੈ। ਬਹੁਤੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਇਹ ਪੈਸਾ ਜਮ੍ਹਾਂ ਕਰਵਾਇਆ ਸੀ ਤੇ ਕਈਆਂ ਨੇ ਜ਼ਮੀਨ ਵੇਚ ਕੇ ਪੈਸੇ ਬੈਂਕ ਵਿੱਚ ਰੱਖੇ ਸਨ। ਇੱਥੋਂ ਤੱਕ ਕਿ ਇਸ ਬੈਂਕ ਮੈਨੇਜਰ ਨੇ ਗੁਰਦੁਆਰਾ ਸਾਹਿਬਾਨ ਨਾਲ ਵੀ ਠੱਗੀ ਲਗਾਈ, ਕਿਉਂਕਿ ਲੱਖਾਂ ਰੁਪਇਆ ਗੁਰਦੁਆਰੇ ਦਾ ਵੀ ਉਹ ਗਬਨ ਕਰਕੇ ਦੌੜ ਗਏ ਨੇ। ਦੋ ਦਰਜਨ ਤੋਂ ਵੱਧ ਸ਼ਿਕਾਇਤਾਂ ਇਸ ਮੈਨੇਜਰ ਖਿਲਾਫ ਮਿਲ ਚੁੱਕੀਆਂ ਨੇ, ਪਰਚਾ ਵੀ ਦਰਜ ਹੋ ਗਿਆ ਹੈ ਤੇ ਹੁਣ ਵੇਖਦੇ ਹਾਂ ਪੁਲਿਸ ਇਸ ਨੂੰ ਕਦੋਂ ਗ੍ਰਿਫਤਾਰ ਕਰੇਗੀ। ਜਦੋਂ ਲੋਕੀ ਬੈਂਕ ਵਿੱਚ ਪੈਸਾ ਜਮ੍ਹਾਂ ਕਰਵਾਉਣ ਆਉਂਦੇ ਸਨ ਤਾਂ ਬੈਂਕ ਮੈਨੇਜਰ ਪੈਸਾ ਉਹਨਾਂ ਦੇ ਖਾਤੇ ਵਿੱਚ ਜਮ੍ਹਾਂ ਨਹੀਂ ਸੀ ਕਰਦਾ ਅਤੇ ਕਈਆਂ ਦੀਆਂ ਪਾਸਬੁੱਕਾਂ 'ਤੇ ਉਹ ਹੱਥ ਨਾਲ ਐਂਟਰੀ ਕਰ ਦਿੰਦਾ ਸੀ। ਪਰ ਜਦੋਂ ਲੋਕਾਂ ਨੇ ਆਪਣੇ ਪੈਸੇ ਦਾ ਆ ਕੇ ਪਤਾ ਕੀਤਾ ਤਾਂ ਉਹ ਵੇਖ ਕੇ ਸੁੰਨ ਰਹਿ ਗਏ ਕਿ ਉਹਨਾਂ ਨਾਲ ਵੱਡੀ ਠੱਗੀ ਲੱਗ ਗਈ ਹੈ।
ਈਸ਼ਾ ਜੀ, ਕਿੰਨੇ ਕੁ ਪੈਸੇ ਸੀ ਤੇ ਅੱਗੇ ਹੁਣ ਤੁਸੀਂ ਪੁਲਿਸ ਦੇ ਅ, ਰਾਹ ਫੜਿਆ ਕਿ ਪੁਲਿਸ ਤੇ ਕਾਰਵਾਈ ਕਰੇ, ਤਾਂ ਕੀ ਆਸ਼ਵਾਸਨ ਦਿੱਤਾ ਹੈ ਡੀਐਸਪੀ ਸਾਹਿਬ ਨੇ ਉੱਪਰ?
ਡੀਐਸਪੀ ਸਾਹਿਬ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਤੁਹਾਡੇ ਪੈਸੇ ਪੂਰੇ ਜਿੰਨੇ ਹੈ ਵਾਪਸ ਹੋਣਗੇ ਸਭ ਦੇ ਜਿਹਦੇ।
ਹੂੰ ਕਿੰਨਾ ਪੈਸਾ ਜੀ ਤੁਹਾਡਾ ਜੀ?
ਮੇਰਾ ਅੱਠ ਲੱਖ ਹੈ ਜੀ।
ਅੱਠ ਲੱਖ ਜਿਹੜਾ ਤੁਹਾਡੇ ਖਾਤੇ ਚੋਂ ਨਿਕਲ ਚੁੱਕਾ ਹੈ।
ਹਾਂਜੀ।
ਐਂਟਰੀ ਉਂਟਰੀ ਹੈ ਜੀ ਉਹਨਾਂ ਦੀ ਕੋਈ?
ਐਂਟਰੀ ਨਹੀਂ, ਕੋਈ ਨਹੀਂ ਹੈ ਸਾਨੂੰ।
ਅੱਛਾ, ਤਾਂ
ਹਾਂਜੀ, ਹੁਣ ਐਂਟਰੀ ਕਰਾਉਣ ਗਏ ਤਾਂ ਉੱਥੇ ਦੇਖਿਆ ਹੈ ਹੀ ਨਹੀਂ ਪੈਸੇ।
ਉਹਦੇ ਵਿੱਚ ਹੈ ਨਹੀਂ ਸੀ।
ਹਾਂਜੀ।
ਤਾਂ ਇਹਨਾਂ ਬਾਈਆਂ ਦਾ ਕਿੰਨਾ ਹੈ?
ਅੱਠ ਲੱਖ।
ਤੁਸੀਂ ਦੱਸ ਦਿਓ ਜੀ। ਕਿਹੜਾ ਪਿੰਡ ਹੈ ਜੀ?
ਮਾਨਕਪੁਰ ਸ਼ਰੀਫ ਜੀ।
ਮਾਣਕਪੁਰ ਸ਼ਰੀਫ। ਕਿੰਨਾ ਪੈਸਾ ਜੀ ਤੁਹਾਡਾ?
ਅੱਠ ਲੱਖ ਜੀ।
ਅੱਠ ਲੱਖ ਰੁਪਏ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡਾ ਅੱਠ ਲੱਖ ਰੁਪਇਆ?
ਆ ਤਾਂ ਜਦ ਅਸੀਂ ਬੈਂਕ 'ਚ ਗਏ, ਇੱਥੇ ਸੁਲਬਿਲ ਜੀ ਹੋਈ, ਫਿਰ ਮੈਂ ਇਹਦੇ ਘਰ ਗਿਆ ਮੈਨੇਜਰ ਸਾਹਿਬ ਦੇ, ਉੱਥੇ ਤੇ ਪਤਾ ਲੱਗਿਆ ਵੀ ਇਹ ਘਰ ਹੈ ਨਹੀਂ।
ਹਾਂਜੀ। ਹੂੰ ਹੂੰ
ਫਿਰ ਦੁਬਾਰੇ ਬੈਂਕ 'ਚ ਐਂਟਰੀ ਦੇਖੀ, ਉੱਥੇ ਸਾਰੇ ਪੈਂਤੀ ਆ ਪੰਦਰਾਂ ਹਜ਼ਾਰ ਰੁਪਈਆ ਬੈਂਕ 'ਚ ਮੈਨੇਜਰ ਸਾਹਿਬ ਕਹਿੰਦੇ ਜੀ।
ਅੱਛਾ।
ਕਾਪੀ ਉਹਨਾਂ ਕੋਲੇ, ਐਂਟਰੀ ਕਾਪੀ ਦਿੰਦੇ ਨਹੀਂ, ਅੱਜ ਦਿੰਦਾ ਕੱਲ੍ਹ ਦਿੰਦਾ, ਅੱਜ ਦਿੰਦਾ ਕੱਲ੍ਹ ਦਿੰਦਾ।
ਹੂੰ ਕੋਈ ਹੱਥ ਹੱਥ ਵੀ ਦੇ ਸੀ ਪੈਸੇ?
ਨਹੀਂ ਨਹੀਂ, ਹੱਥ ਦਾ ਤਾਂ ਨਹੀਂ ਜੀ, ਖਾਤੇ 'ਚ ਹੀ।
ਸਾਰੇ ਖਾਤੇ 'ਚ ਸੀ। ਅੱਛਾ, ਕੀ ਆਸ਼ਵਾਸਨ ਲੱਗਦਾ ਕਿ ਭ- ਭਰੋਸਾ ਕੀ ਦਿੱਤਾ ਡੀਐਸ ਸਾਹਿਬ ਨੇ, ਕੀ ਕੀ ਕਾਰਵਾਈ ਹੋਏਗੀ?
ਉਹ ਕਹਿੰਦੇ ਵੀ ਕੀ ਕੀ ਰੁਪਈਆ ਕਾਰਵਾਈ ਕਰਕੇ ਅਸੀਂ ਦਵਾਵਾਂਗੇ ਜੀ ਆਪਾਂ।
ਹੂੰ ਪਰ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਜਰ ਸਿੰਘ ਚਤਾਮਲੀ ਹੈ।
ਅੱਛਾ, ਕਿੰਨੇ ਪੈਸੇ ਸੀ ਤੁਹਾਡੇ?
ਪੰਦਰਾਂ ਲੱਖ ਰੁਪਏ ਜੀ।
ਪੰਦਰਾਂ ਲੱਖ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਪੰਦਰਾਂ ਲੱਖ ਰੁਪਈਆ ਗਾਇਬ ਹੋਇਆ ਖਾਤੇ 'ਚੋਂ?
ਮੈਂ ਬੈਂਕ ਵਿੱਚ ਗਿਆ ਤਾ ਜੀ ਆਪਣੇ ਪ- ਪੈਸਿਆਂ ਦਾ ਵਿਆਜ ਲਵਾਉਣ ਜੀ।
ਹਾਂਜੀ।
ਉਹ ਕਹਿੰਦੇ ਤੁਹਾਡੇ ਖਾਤੇ ਵਿੱਚ ਤਾਂ ਪੈਸੇ ਹੈ ਨਹੀਂ ਜੀ।
ਅੱਛਾ।
ਵੀ ਇਹ ਉਸਨੂੰ ਪਤਾ ਹੀ ਹੈ ਆਪਣਾ ਪੁਰਾਣੇ ਮੈਨੇਜਰ ਨੂੰ ਜੀ, ਨਵਾਂ ਮੈਨੇਜਰ ਕਹਿੰਦਾ ਜੀ।
ਹੂੰ ਤੁਸੀਂ ਸਮੇਂ-ਸਮੇਂ ਸਿਰ ਐਂਟਰੀ ਨਹੀਂ ਕਰਾਉਂਦੇ ਰਹੇ?
ਐਂਟਰੀ ਤਾਂ ਕਰਾਉਂਦੇ ਰਹੇ ਜੀ, ਐਂਟਰੀ ਆਪਣੇ ਹੱਥ ਨਾਲ ਕਰ ਦਿੰਦਾ, ਸਾਨੂੰ ਪਤਾ ਹੀ ਨਹੀਂ ਤਾਂ ਲੱਗਦਾ ਜੀ ਕਿ- ਕਿ- ਨਹੀਂ, ਕੰਪਿਊਟਰ ਗੱਲ ਨਹੀਂ ਕਰੀ ਹੈ ਜੀ ਜਮੀ।
ਕੰਪਿਊਟਰ ਨਾਲ ਨਹੀਂ ਐਂਟਰੀ ਕਰੀ ਕਦੇ? ਅੱਛਾ, ਇਹ ਗ੍ਰਾਮੀਣ ਬੈਂਕ ਬੋਲਦੇ ਨਾ?
ਹਾਂ, ਕੋਆਪਰੇਟਿਵ ਬੈਂਕ ਹੈ, ਕੋਆਪਰੇਟਿਵ ਸਰਕਾਰੀ ਸਹਿਕਾਰੀ ਕੋਆਪਰੇਟਿਵ ਬੈਂਕ ਹੈ।
ਕੋਆਪਰੇਟਿਵ ਕੋਆਪਰੇਟਿਵ ਬੈਂਕ, ਸਹਿਕਾਰੀ ਬੈਂਕ ਹੈ।
ਹਾਂ ਜੀ, ਹਾਂ ਜੀ।
ਅੱਛਾ, ਕਿੰਨੇ ਕੁ ਲੱਗਦਾ ਕਿ ਇਲਾਕੇ ਦੇ ਲੋਕਾਂ ਦੇ ਖਾਤੇ ਹੋਣਗੇ ਇਸ ਬੈਂਕ 'ਚ?
ਇਹ ਵੀ ਤਾਂ ਬਹੁਤ ਬੈਂਕ, ਬਹੁਤ ਪੁਰਾਣਾ ਬੈਂਕ ਆ ਜੀ, ਬਹੁਤ ਖਾਤੇ ਆ ਜੀ, ਗੱਲ
ਪੁਰਾਣਾ ਬੈਂਕ ਹੈ ਜੀ।
ਹੂੰ ਇਹ ਪਹਿਲਾਂ ਵੀ ਕਦੇ ਇਦਾਂ ਹੋਇਆ ਜਾਂ ਪਹਿਲੀ ਵਾਰ ਹੋਇਆ ਬੈਂਕ 'ਚ?
ਲਿਖਾ ਜੀ ਜ਼ਿਮੀਂਦਾਰਾਂ ਦੇ ਬਹੁਤ ਆ ਜੀ। ਆ ਪਹਿਲੀ ਗੱਲ ਹੋਇਆ ਜੀ, ਪਹਿਲੀ ਗੱਲ।
ਪਿੰਡ ਮੇਰਾ ਮਾਨਕਪੁਰ ਸ਼ਰੀਫ ਹੈ ਜੀ।
ਅੱਛਾ, ਕਿੰਨੇ ਪੈਸੇ ਤੁਹਾਡੇ ਜੀ?
ਪੈਸੇ ਤਕਰੀਬਨ ਕੋਈ ਹੈ ਸਵਾ ਕਰੋੜ ਦਾ ਗੇੜਾ, ਡੇਢ ਕਰੋੜ ਦਾ ਗੇੜਾ।
ਹਾਂਜੀ, ਡੇਢ ਕਰੋੜ ਰੁਪਏ ਤੁਹਾਡਾ ਜਿਹੜਾ ਗਾਇਬ ਹੋ ਗਿਆ ਖਾਤੇ 'ਚੋਂ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਿਆ ਕਿ ਤਾਂ ਜ਼ਮੀਨ ਦਾ ਸੌਦਾ ਕਰਨ ਲੱਗੇ ਤੇ ਕਿ ਬਿਆਨਾ ਬਣਾ ਦੇਣਾ ਤਾਂ ਜੀ।
ਹਾਂਜੀ।
ਜਿਹੜੇ ਲੈਣੀ ਸੀ।
ਹਾਂਜੀ।
ਸਾਨੂੰ ਜਦ ਉੱਥੇ ਗਏ, ਉਹ ਕਹਿੰਦੇ ਤੁਹਾਡੇ ਪੈਸੇ ਨਹੀਂ ਆਏ ਸੀ, ਚਾਰ ਸਾਢੇ ਚਾਰ ਲੱਖ ਰੁਪਈਏ ਸਾਡੇ ਖਾਤੇ 'ਚ।
ਅੱਛਾ, ਕੋਈ ਹੱਥ ਵੀ ਦਿੱਤੇ ਸੀ ਪੈਸੇ ਉਹਨਾਂ ਨੂੰ ਮੂੰਹ ਜ਼ਬਾਨੀ ਬਿਨਾਂ ਕੋਈ ਕਿਉਂ ਤੋਂ?
ਮੂੰਹ ਜ਼ਬਾਨੀ ਹਮ ਇੱਥੇ ਲੈ ਕੇ ਤੇ ਜੀ ਇਹ ਦਸ ਲੱਖ ਰੁਪਈਆ।
ਦਸ ਲੱਖ ਰੁਪਏ ਕੌਣ ਲੈ ਗਿਆ ਤੁਹਾਡੇ ਤੋਂ ਦਸ ਲੱਖ ਰੁਪਏ?
ਆਪਣਾ ਮੈਨੇਜਰ ਤਾਂ ਗੱਲ ਕਰਨ ਮੈਂ ਤਾਂ ਜੀ।
ਅੱਛਾ, ਦੋਨੋਂ ਲੈ ਗਏ।
ਹਾਂਜੀ।
ਕੀ ਕਹਿ ਕੇ ਲੈ ਗਏ ਤੁਹਾਨੂੰ?
ਸਾਨੂੰ ਕਹਿ ਰਹੇ ਵੀ ਕੁੜੀ ਦੇ ਨਾਂ ਐਫ ਡੀ ਕਰ ਦਿੰਦੇ, ਮੇਰੀ ਪੋਤੀ ਦੇ ਨਾਂ, ਵੀ ਵਿਆਹ ਵਾਸਤੇ ਪੈ ਪਏ ਆ, ਵੀ ਵਿਆਹ ਵਾਸਤੇ ਪਏ ਰਹੇ ਹੋਣਗੇ।
ਹਾਂ, ਤੁਸੀਂ ਭਰੋਸੇ ਦੇ ਦਿੱਤਾ। ਕਿੰਨਾ ਪੁਰਾਣਾ ਖਾਤਾ ਜੀ ਤੁਹਾਡਾ?
ਖਾਤਾ ਬਹੁਤ ਚਿਰ ਦਾ ਜੀ ਪਤਾ ਨਾ।
ਅੱਛਾ, ਭਰੋਸਾ ਲੱਗਦਾ ਹੈ ਪੁਲਿਸ ਪ੍ਰਸ਼ਾਸਨ ਤੇ? ਤੁਹਾਡੇ ਨਾਲ ਗੱਲਬਾਤ ਹੋਈ ਡਿਪਟੀ ਸਾਹਿਬ ਦੀ, ਕੀ ਕਿਹਾ ਉਹਨਾਂ ਨੇ?
ਲੀਡਰ ਸਾਹਿਬ ਤਾਂ ਕਹਿੰਦੇ ਤੁਹਾਨੂੰ ਸਾਡੇ ਕੋਲ ਭਰੋਸਾ ਰੱਖੋ ਜੀ ਤੁਸੀਂ।
ਮੈਂ ਰਿਟਾਇਰ ਅਧਿਕਾਰੀ ਹਾਂ, ਸਰਕਾਰੀ ਮੁਲਾਜ਼ਮ ਹਾਂ।
ਹਾਂਜੀ
ਤੇ ਮੇਰੀ ਬੇਨਤੀ ਹੈ, ਮੈਂ ਨਾ ਕਈ ਸਾਲ ਪਹਿਲਾਂ ਮੇਰਾ ਖਾਤਾ ਹੁੰਦਾ ਸੀ ਇਹਦੇ ਵਿੱਚ, ਕੋਆਪਰੇਟਿਵ ਬੈਂਕ ਦੇ ਵਿੱਚ ਪੁਰਾਣਾ ਖਾਤਾ ਸੀ।
ਹਾਂਜੀ।
ਇਹ ਤਿੰਨ ਕੁ ਸਾਲ ਪੁਰਾਣੀ ਗੱਲ ਹੈ ਜੀ। ਇਹ ਜਸਵੀਰ ਸਿੰਘ ਤੇ ਬੰਦਾ ਦੇਖਣ ਦਾ ਬਹੁਤ ਸਾਊ ਲੱਗਦਾ ਸੀ। ਇਹ ਇਹ ਜਿਹੜਾ ਮੈਨੇਜਰ ਹੈ, ਜਿਹਨੇ ਘਪਲਾ ਕੀਤਾ, ਜਿਹੜਾ ਘਪਲੇ ਦੀ ਜ਼ਿੰਮੇਵਾਰ ਹੈ, ਮੁੱਖ ਦੋਸ਼ੀ ਹੈ।
ਜਸਵੀਰ ਸਿੰਘ ਕੌਣ ਹੈ ਜੀ? ਹੂੰ
ਹੈ ਜੀ। ਤੇ ਇੱਕ ਸੈਕਟਰੀ ਵੀ ਹੈ ਉੱਥੇ, ਉਹ ਵੀ ਬਹੁਤ ਓਵਰ ਕੈਲੀਬਰ ਹੈ। ਵੀ ਮਤਲਬ ਦੋਵਾਂ ਦੀ ਮਿਲੀ ਭੁਗਤ ਹੈ। ਮੇਰਾ ਜਿਹੜਾ ਉੱਥੇ ਖਾਤਾ ਸੀਗਾ, ਮੈਂ ਐਂਟਰੀਆਂ ਐਂਟਰੀਆਂ ਵਾਸਤੇ ਜਸਵੀਰ ਸਿੰਘ ਨੂੰ ਕਿਹਾ ਸੀ, ਤਿੰਨ ਸਾਲ ਪੁਰਾਣੀ ਗੱਲ ਹੈ। ਤੇ ਜਦੋਂ ਇਹਨੇ ਮੈਨੂੰ ਤਸੱਲੀ ਬਖਸ਼ ਜਵਾਬ ਨਹੀਂ ਕੋਈ ਜਸਵੀਰ ਨੇ ਦਿੱਤਾ, ਤਾਂ ਜਿਹੜਾ ਮੈਂ ਸਮਝ ਗਿਆ ਇਹ ਗੱਲ, ਕਿਉਂਕਿ ਮੈਂ ਤਾਂ ਸਰਕਾਰੀ ਨੌਕਰੀ ਮੁਲਾਜ਼ਮ ਹੈ, ਮੈਨੂੰ ਪਤਾ ਸੀ ਸਾਰੀ ਗੱਲ ਦਾ। ਤੇ ਮੈਂ ਆਪਣਾ ਖਾਤਾ ਹੀ ਸਾਫ਼ ਕਰਾ ਲਿਆ, ਇਹ ਤੋਂ ਵਾਸ਼ ਕਰਾ ਤਿਆ। ਮੈਂ ਕਿਹਾ ਮੇਰਾ ਤਾਂ ਖਾਤਾ ਸਾਫ਼ ਕਰ ਦੇ ਜਸਵੀਰ ਸਿੰਘ, ਤੂੰ ਬੜੀ ਤਕਲੀਫ ਮੰਨਦਾ ਐਂਟਰੀਆਂ ਤੇ, ਤੂੰ ਐਂਟਰੀਆਂ ਕੋਈ ਨਹੀਂ ਕਰਦਾ। ਤੇ ਮੇਰਾ ਘੱਟੋ ਘੱਟ ਵੀ ਪੰਜ ਲੱਖ ਰੁਪਈਆ ਸੀਗਾ ਜੀ ਇਹਦੇ ਖਾਤੇ 'ਚ, ਮੈਂ ਪੰਜ ਲੱਖ ਪੰਜ ਕਢਾ ਲਿਆ ਐਟ the spot 'ਤੇ।
ਅੱਛਾ ਜੀ।
ਮੈਂ ਕਿਹਾ ਫਿਰ ਮੈਂ ਕਹਿੰਦਾ ਮੈਨੂੰ ਚੈੱਕ ਵੀ ਦੇ, ਮੈਂ ਚੈੱਕ ਵੀ ਤੇਰੇ ਮੋੜ ਦੂੰਗਾ। ਮੈਂ ਕਿਹਾ ਨਿਲ ਕਰ ਦੇ ਮੇਰੀ ਕਾਪੀ, ਮੇਰੀ ਕਾਪੀ ਨਿਲ ਕਰ ਦੇ, ਤੈਨੂੰ ਤਕਲੀਫ।
ਕਿਆ ਕਿਆ ਮੰਗ ਕੀ ਹੈ ਤੁਹਾਡੀ ਹੁਣ?
ਮੇਰੀ ਮੰਗ ਤਾਂ ਹੁਣ ਇਹ ਹੈ ਜੀ ਵੀ ਜਿਹੜੀ ਹੈ ਨਾ ਗੁਰਦੁਆਰੇ ਦਾ ਜਿਹੜਾ ਪੈਸਾ ਸਾਡੇ ਦਾ, ਇਹ ਅਸੀਂ ਜਿਹੜਾ ਗੁਰਦੁਆਰੇ ਦੀ ਸਵਾਰੀ ਵਾਸਤੇ ਇਕੱਠਾ ਕਰਿਆ ਸੀਗਾ ਧਨ, ਇਹ ਇਹ ਮਹਾਰਾਜ ਦਾ ਧਨ ਹੈ। ਦੇਖੋ ਗੁਰਦੁਆਰਾ ਸਭ ਤੋਂ ਵੱਡਾ ਅਹਿਮ ਚੀਜ਼ ਹੈ, ਅਹਿਮ ਪਾਰਟ ਹੈ ਹਰ ਇੱਕ ਪਿੰਡ ਦੇ ਵਿੱਚ। ਤੇ ਜਿੱਥੇ ਸਾਡੀ ਵਿਸ਼ਵਾਸ ਹੈ, ਜਿਹੜੀ ਸਰਧਾ ਭਾਵਨਾ ਹੈ, ਗੁਰਦੁਆਰਾ ਸਾਡਾ ਇੱਕ ਵਿਸ਼ਵਾਸ ਹੈ, ਜਿਹਦੇ ਵਿਸ਼ਵਾਸ ਦੇ ਨਾਲ ਅਸੀਂ ਚੱਲਦੇ ਹਾਂ। ਸੋ ਇਹ ਸਾਡੇ ਗੁਰਦੁਆਰੇ ਨਾਲ ਵਿਸ਼ਵਾਸਘਾਤ ਹੋਇਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਡਾ ਜਿਹੜਾ ਹੈ ਪੈਸਾ, ਕੱਲਾ ਕੱਲਾ ਪੈਸਾ ਜੋ ਪਾਈ ਪਏ
ਕਿੰਨੇ ਕੁ ਲੋਕਾਂ ਦੇ ਹੋਰ ਸਾਹਮਣੇ ਆ ਰਹੇ ਨੇ ਜੀ ਜਿਹੜੇ ਪੈਸੇ ਅ, ਬੈਂਕ ਖਾਤੇ ਨਿਕਲੇ ਨੇ ਜੀ, ਕੁਛ ਆਇਆ ਸਾਹਮਣੇ?
ਜੇ ਸਮ ਹਾਂ ਜੀ, ਹੁਣ ਤਾਂ ਬਾਇੜਾ ਦਾ ਖਾਲਸਾ ਚੈਨਲ ਨੇ ਇਹਦੇ ਖਬਰ ਸੀ ਪੜ੍ਹੀ ਹੈ, ਨਸ਼ਰ ਹੋਈ ਹੈ। ਤੇ ਮਤਲਬ ਹੁਣ ਤਾਂ ਪਤਾ ਲੱਗਿਆ ਜੀ, ਹੁਣ ਤਾਂ ਹਰੇਕ ਬੰਦਾ ਪਿੰਡ ਪਿੰਡ ਦੇ ਵਿੱਚ ਮਤਲਬ ਗੱਲ ਫੈਲ ਗਈ ਸਾਰੀ। ਕੋਈ ਕਹਿੰਦਾ ਮੇਰੇ ਸੁਣਨੇ ਚ ਆਇਆ ਚਾਲੀ ਲੱਖ ਦੱਸਦਾ ਕੋਈ, ਕੋਈ ਪੰਜ ਲੱਖ ਦੱਸਦਾ, ਕੋਈ ਦਸ ਲੱਖ ਦੱਸਦਾ। ਮਤਲਬ ਕਹਿਣ ਦਾ ਤਰ੍ਹਾਂ ਤਰ੍ਹਾਂ ਹੋ ਗਈ ਸਾਰੇ ਇਲਾਕੇ ਦੇ ਵਿੱਚ। ਜਿੰਨੇ ਵੀ ਪਿੰਡ ਇਹਦੇ ਸੁਸਾਇਟੀ ਦੇ ਅੰਡਰ ਸੀਗੇ ਸਿਆਲਵੇ ਦੇ, ਉਹ ਸਾਰੇ ਪਿੰਡਾਂ 'ਚ ਤਰ੍ਹਾਂ ਤਰ੍ਹਾਂ ਹੋਈ ਪਈ ਹੈ। ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਉੱਠਿਆ ਵਾ, ਲੋਕਾਂ ਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ ਕਿ ਲੋਕਾਂ ਦੇ ਹੱਕ ਸੱਚ ਦੀ ਕਮਾਈ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਭਰੋਸਾ ਬਹੁਤ ਟੁੱਟਿਆ ਵਾ। ਜਿਹੜੇ ਸਰਕਾਰ ਦਾ ਜਿਹੜਾ ਵਿਸ਼ਵਾਸ ਹੈ, ਉਹ ਲੋਕਾਂ ਤੋਂ ਲੋਕ ਸਰਕਾਰ ਦਾ ਵਿਸ਼ਵਾਸ ਤੇ ਉਮੀਦ ਰੱਖਦੇ ਆ ਵੀ ਸਰਕਾਰ ਸਾਡੇ ਵਾਸਤੇ ਕੁਝ ਕਰੂਗੀ, ਐਕਸ਼ਨ ਹੋਊਗਾ, ਇਹੀ ਉਮੀਦ ਹੈ ਤੇ ਹੋਣਾ ਵੀ ਚਾਹੀਦਾ।
ਮੇਰਾ ਨਾਮ ਹਰਵੰਸ ਸਿੰਘ ਹੈ ਜੀ।
ਅੱਛਾ, ਕੀ ਹੈ ਮਾਮਲਾ ਤੁਹਾਡਾ? ਬੈਂਕ ਦੇ ਵਿੱਚ ਕਿੰਨੇ ਪੈਸੇ ਸੀ?
ਸਾਡਾ ਜੀ ਗੁਰੂ ਘਰ ਦੇ ਪੈਸੇ ਸੀਗੇ, ਸਾਢੇ ਤਿੰਨ ਲੱਖ ਦੇ ਕਰੀਬ ਸੀਗਾ ਜੀ।
ਹੂੰ
ਬਸ ਐਂਟਰੀਆਂ ਕਰਤੀਆਂ ਜੀ ਉਹਨੇ, ਉਹ ਵੀ ਹੱਥ ਨਾਲ ਕੀਤੀਆਂ ਹੈਗੀਆਂ।
ਪੈਸੇ ਗਾਇਬ ਕਰਤੇ ਵਿੱਚੋਂ।
ਤੁਹਾਡੇ ਆਪਣੇ ਵੀ ਪੈਸੇ ਸੀ ਕੋਈ ਪਰਸਨਲ?
ਨਾ, ਸਾਡੇ ਆਪਣਾ ਕੋਈ ਅਕਾਊਂਟ ਨਹੀਂ, ਗੁਰੂ ਘਰ ਦਾ ਹੀ ਸੀਗਾ ਜੀ।
ਗੁਰੂ ਘਰ ਦਾ।
ਹਾਂਜੀ ਹਾਂਜੀ।
ਅੱਛਾ, ਅ, ਕਿਹੜਾ ਬੈਂਕ ਸੀ? ਕੋਆਪਰੇਟਿਵ ਬੈਂਕ?
ਹਾਂਜੀ, ਕੋਆਪਰੇਟਿਵ ਬੈਂਕ ਹੈ ਜੀ ਸਿਆਲਵਾ।
ਕੀ ਮੰਗ ਹੈ ਤੁਹਾਡੀ?
ਮੰਗ ਤਾਂ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਗੁਰੂ ਘਰ ਦੇ ਪੈਸੇ ਮਿਲਣੇ ਚਾਹੀਦੇ ਕਿਸੇ ਦੇ ਵੀ, ਕਿਸੇ ਵੀ ਮੈਂਬਰ ਦੇ, ਕਿਸੇ ਵੀ ਬੰਦੇ ਦੇ ਹੈਗੇ, ਜੋ ਵੀ ਹੈਗਾ ਪੈਸੇ ਜਮ੍ਹਾਂ ਕਰਾਏ ਵੇ, ਉਹਦਾ ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈਗਾ।
ਹੂੰ
ਸਿਕੰਦਰ ਸਿੰਘ ਹੈ ਜੀ, ਪਿੰਡ ਪਿੰਡ ਢਕੋਰਾਂ ਖੁਰਦ ਜੀ।
ਕਿਹੜਾ ਪਿੰਡ ਹੈ ਜੀ? ਅੱਛਾ, ਇਹ ਬੈਂਕ ਦੇ ਵਿੱਚ ਕੀ ਮਾਮਲਾ ਹੈ ਤੁਹਾਡਾ?
ਬੈਂਕ ਦੇ ਵਿੱਚ ਜੀ ਇਹ ਘਪਲੇਬਾਜ਼ੀ ਦਾ ਮਾਮਲਾ ਜੀ। ਕੱਲ੍ਹ ਜਦੋਂ ਅਸੀਂ ਖਾਲਸਾ ਟੀ ਵੀ ਚੈਨਲ ਦਾ ਨਿਊਜ਼ ਦੇਖੀ, ਉਸ ਤੋਂ ਬਾਅਦ ਅਸੀਂ ਬੈਂਕ ਗਏ, ਆਪਣੀ ਅਮਾਊਂਟ ਬਾਰੇ ਗੱਲਬਾਤ ਕਰੀ। ਸਾਨੂੰ ਉਸ ਦੇ ਵਿੱਚ ਪਤਾ ਲੱਗਿਆ ਵੀ ਇੱਕ ਮੇਰੇ ਖੁਦ ਦੇ ਪਰਸਨਲ ਅਕਾਊਂਟ 'ਚੋਂ ਦੋ ਲੱਖ ਗਏ ਵੇ ਜੀ। ਇੱਕ ਗੁਰਦੁਆਰਾ ਸਾਹਿਬ ਦੇ ਪ- ਪੈਸੇ ਸੀਗੇ ਜੀ, ਸਾਢੇ ਕੁ ਤਿੰਨ ਲੱਖ ਦੇ ਕਰੀਬ ਹੈ, ਉਹ ਪੈਸੇ ਬੈਂਕ ਮੈਨੇਜਰ ਨੇ ਕਢਵਾ ਲਏ ਜੀ। ਹਾਂਜੀ।
ਅ, ਕਿਹੜਾ ਬੈਂਕ ਹੈ ਜੀ ਇਹ?
ਇਹ ਸਿਆਲਵਾ ਦਾ ਜੀ ਕੋਆਪਰੇਟਿਵ ਬੈਂਕ ਹੈ, ਸਹਿਕਾਰੀ ਬੈਂਕ ਜੀ।
ਕੋਆਪਰੇਟਿਵ। ਅੱਛਾ, ਤੁਹਾਡੇ ਕੋਲ ਕੋਈ ਇਹਦਾ ਐਂਟਰੀ ਵਗੈਰਾ ਹੈ?
ਹਾਂਜੀ, ਕਾਪੀ ਤੇ ਐਂਟਰੀਆਂ ਹੈਗੀਆਂ ਜੀ।
ਹੂੰ। ਕਿੰਨੇ ਲੰਬੇ ਸਮੇਂ ਤੁਹਾਡਾ ਖਾਤਾ ਸੀ ਇੱਥੇ?
ਮੈਂ ਇਹ ਗੁਰਦੁਆਰਾ ਸਾਹਿਬ ਦਾ ਤਾਂ ਕਾਫੀ ਟਾਈਮ ਤੋਂ ਪੁਰਾਣਾ ਜੀ, ਇਹਦਾ ਪੰਦਰਾਂ ਵੀਹ ਸਾਲ ਤੋਂ ਪੁਰਾਣਾ ਖਾਤਾ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ।
ਹੂੰ। ਤੁਹਾਡਾ?
ਮੇਰਾ ਸਾਲ ਕੁ ਪੁਰਾਣਾ ਜੀ।
ਸਾਲ।
ਹਾਂਜੀ।
ਸਾਹਿਬ ਬੈਂਕ ਦੇ ਜੀ, ਇਹ ਇਹ ਇਹਨਾਂ ਤੋਂ ਇਹਨਾਂ ਤੋਂ ਪੁੱਛਦੇ ਵੀ ਅੱਜ ਜੋ ਬੈਂਕ ਦੇ ਗਾਹਕਾਂ ਦੇ ਪੈਸੇ ਗਾਇਬ ਹੋਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰ ਚਾਹੋਗੇ?
ਇਹ ਜੀ ਮੈਂ ਦੋ ਮਹੀਨੇ ਪਹਿਲਾਂ ਮੇਰੀ ਇੱਥੇ ਬਦਲੀ ਹੋਈ ਸੀਗੀ ਜੀ, ਘੜੂਆਂ ਤੋਂ ਇੱਥੇ ਆਇਆ ਸੀਗਾ ਮੈਂ। ਅਤੇ ਆਉਣ ਤੋਂ ਕੁਛ ਦੇਰ ਬਾਅਦ ਜ- ਜਦੋਂ ਮੇਰੇ ਕੋਲ ਗਾਹਕ ਆਉਣ ਲੱਗੇ, ਆਉਂਦੇ ਹੁੰਦੇ ਜਿੱਦਾਂ ਡੇਲੀ, ਅਤੇ ਜਦੋਂ ਉਹਨਾਂ ਦੇ ਬੈਲੈਂਸ ਚੈੱਕ ਕਰ ਰਹੇ ਸੀ, ਉਹਦੇ ਪੈਸੇ ਕਢਾਉਣੇ ਹੁੰਦੇ ਸੀਗੇ ਹੈ ਨਾ, ਤਾਂ ਕਿਸੇ ਕਿਸੇ ਦਾ ਪਹਿਲਾਂ ਇੱਕ ਦੋ ਦਾ ਫਰਕ ਨਿਕਲਿਆ ਮੇਰੇ ਕੋਲ ਵੀ, ਜਿਹਦਾ ਕਾਪੀ 'ਚ ਬੈਲੈਂਸ ਹੋਰ ਅਤੇ ਕੰਪਿਊਟਰ 'ਚ ਬੈਲੈਂਸ ਹੋਰ। ਅਤੇ ਫਿਰ ਮੈਂ ਜਦੋਂ ਦੋ ਦੋ ਤਿੰਨ ਇੱਦਾਂ ਦੇ ਕੇਸ ਹੋ ਗਏ, ਮੈਂ ਫਿਰ ਉਹਨਾਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸੀਗੇ ਵੀ ਮੈਂ ਵਰਤੇ ਹੋਏ ਹੈਗੇ ਆ ਜ਼ਰੂਰ, ਬਟ ਮੈਂ ਕਰਾ ਦਾਂਗਾ ਅੱਜ ਵੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਜਮ੍ਹਾਂ ਕਰਾ ਦਾਂਗਾ, ਮੇਰੇ ਪੈਸੇ ਮਿਲ ਜਾਣੇ ਆ, ਤੁਸੀਂ ਤੁਸੀਂ ਉਹ ਨਾ ਕਰਿਓ। ਬਟ ਅਗਰ ਕਰਦੇ ਕਰਦੇ ਕੰਮ ਵਧੀ ਗਿਆ, ਹੋਰ ਕਈ ਕੇਸ ਨਿਕਲੀ ਗਏ ਜੀ। ਅਤੇ ਹੁਣ ਜੋ ਹੈ ਤੁਹਾਡੇ ਸਾਹਮਣੇ ਹੈਗਾ ਜੀ। ਅਤੇ ਮੈਨੂੰ ਜੋ ਮੇਰੀ ਹਾਇਰ ਅਥਾਰਟੀ ਵੱਲੋਂ ਜੋ ਮੈਨੂੰ ਔਡਰ ਸੀ, ਉਹ ਇਹ ਸੀ ਵੀ ਜਿਹੜੇ ਵੀ ਇਸ ਤਰ੍ਹਾਂ ਦੇ ਕਸਟਮਰ ਆਉਂਦੇ, ਉਹਨਾਂ ਤੋਂ ਦਰਖਾਸਤ ਲੈ ਕੇ ਤੇ ਉਹਨਾਂ ਦੇ ਕਾਪੀ ਦੀ ਫੋਟੋ ਸਟੇਟ ਕਰਾ ਕੇ ਅਤੇ ਬੈਂਕ ਅਕਾਊਂਟ ਸਟੇਟਮੈਂਟ ਨਾਲ ਲਾ ਕੇ ਅਤੇ ਹੈੱਡ ਆਫਿਸ ਪਹੁੰਚਾਈ ਜਾਓ। ਬਾਕੀ ਦਾ ਅੱਗੇ ਉਹਨਾਂ ਨੇ ਐਕਸ਼ਨ ਲੈਣਾ ਜਿੱਦਾਂ ਵੀ ਹੈਗਾ ਜੀ।
ਅੱਛਾ ਜੀ, ਇਹ ਜਿਹੜੇ ਪ- ਪੁਰਾਣੇ ਬੈਂਕ ਮੈਨੇਜਰ ਆ, ਉਹ ਹੁਣ ਕਿੱਥੇ ਜੀ?
ਉਹ ਸਸਪੈਂਡ ਹੋਏ ਹੋਏ ਆ ਜੀ ਹੁਣ।
ਉਹ ਸਸਪੈਂਡ, ਹੁਣ ਇਸ ਟਾਈਮ ਮਤਲਬ ਫਰਾਰ ਆ ਜਾਂ ਇਹ ਕਿੱਥੇ?
ਪਤਾ ਨਹੀਂ ਕੁਛ ਵੀ, ਕਿਸੇ ਕਿਸੇ ਨੇ ਕੁਛ ਨਹੀਂ ਪਤਾ ਹੈਗਾ ਜੀ ਅਜੇ ਉਹਨਾਂ ਦਾ ਕੋਈ ਗੱਲਬਾਤ ਵੀ ਨਹੀਂ ਹੋ ਰਹੀ ਜੀ।
ਅੱਛਾ, ਕਿੰਨੇ ਬੰਦਿਆਂ ਦੇ ਕਿੰਨੇ ਬੰਦਿਆਂ ਦੇ ਪੈਸੇ ਹੋ ਚੁੱਕੇ ਉੱਪਰ ਥੱਲੇ ਜੀ?
ਇਸ ਸਮੇਂ ਮੇਰੇ ਕੋਲ ਵੀਹ ਇੱਕੀ ਦੇ ਕਰੀਬ ਤਾਂ ਹੋ ਚੁੱਕੇ ਆ ਜੀ,
ਕਿੰਨੀ ਅਮਾਊਂਟ ਲਗਭਗ ਹੈ ਜੀ ਇਹ?
ਤਕਰੀਬਨ ਸਾਢੇ ਤਿੰਨ ਕਰੋੜ ਦੇ ਨੇੜੇ ਤੇੜੇ ਜੀ।
ਠੀਕ ਹੈ।
ਆਪਾਂ ਹਾਂ ਆਪਾਂ ਤਾਂ ਪ੍ਰੋਪਰ ਰਿਕਾਰਡ ਮੰਗਾਵਾਂਗੇ, ਇਹਦੇ 'ਚ ਕੋਈ ਰਿਕਾਰਡ ਲਾਉਣਾ ਪੈਣਾ ਨਾਲ ਸਾਰਾ। ਠੀਕ ਆ। ਮੈਂ ਮੈਂ ਤੁਹਾਨੂੰ ਐਫ ਆਈ ਆਰ ਦਾ ਭੇਜਦਾ ਉਹਦਾ ਨੰਬਰ ਸਾਰਾ ਕੁਛ। ਓਕੇ। ਨਹੀਂ, ਕੋਈ ਗੱਲ ਨਹੀਂ, ਇਹਦੇ 'ਚ ਕਰਦੇ ਆ ਸੈੱਟ ਇਹਦੇ 'ਚ ਨਾ ਫੜ ਕੇ।
ਬਿਲਕੁਲ ਸਰ, ਤਾਂ ਹੀ ਤੁਹਾਡੇ ਕੋਲ ਆਏ ਵੀ।
ਨਹੀਂ ਨਹੀਂ ਨਹੀਂ, ਆਪਾਂ ਕਰ ਦਾਂਗੇ। ਇਹ ਤਾਂ ਮੈਂ ਫੜ ਹੀ ਲਊਂਗਾ, ਇਹਦੀ ਨਾ ਟੈਨਸ਼ਨ ਲਓ ਤੁਸੀਂ। ਉਹਦਾ ਭਰਾ ਵੀ ਮਾਜਰੀ ਦਾ ਇੱਕ ਟੱਪਰੀਆਂ ਦੇ ਦੋ ਜਣੇ ਉਹਨਾਂ ਨੂੰ ਵੀ ਬੁਲਾਉਂਦੇ, ਥੋੜਾ ਜਿਹਾ ਗੱਲਬਾਤ ਕਰਦੇ ਉਹਨਾਂ ਨਾਲ। ਇੱਧਰ ਗੱਡੀ ਗੁੱਡੀ ਵੀ ਹੈਗੀ ਇਹਦੇ ਕੋਲ?